ਅੱਜ ਅਸੀਂ ਪਹੁੰਚੇ ਹਾਂ ਜੀ ਚੇਅਰਮੈਨ ਮੰਡੀ ਬੋਰਡ ਦੇ ਰਿੰਕੂ ਜੀ, ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਸਰ, ਪੁੱਛਣਾ ਚਾਹਾਂਗੇ ਤੁਹਾਨੂੰ ਕਿ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਦੀ ਜਦੋਜਹਿਦ ਜਾਰੀ ਹੈ ਤੇ ਕੁਝ ਪਾਰਟੀਆਂ ਦੇ ਲੋਕ ਵੀ ਪ੍ਰੋਪਰਲੀ ਜਿਹੜੇ ਜਿੱਤ ਚੁੱਕੇ ਨੇ ਕੌਂਸਲਰੀ, ਉਹ ਆਮ ਆਦਮੀ ਪਾਰਟੀ ਸ਼ਾਮਲ ਵੀ ਕਰ ਰਹੀ ਹੈ, ਤੇ ਤੁਹਾਡੇ ਅਕੋਰਡਿੰਗਲੀ ਜਿਹੜਾ ਮੇਅਰ ਆ ਉਹ ਕਿਹੜੀ ਪਾਰਟੀ ਦਾ ਹੋ ਸਕਦਾ?
ਦੇਖੋ ਜੀ, ਮੇਰੇ ਅਕੋਰਡਿੰਗ ਤੇ ਅਸੀਂ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣਾਵਾਂਗੇ। ਸਾਡੇ ਜਿੰਨੇ ਵੀ ਸੀਨੀਅਰ ਪਾਰਟੀ ਦੇ ਐਮ ਐਲ ਏ ਸਾਹਿਬ, ਮੰਤਰੀ ਸਾਹਿਬ, ਸਾਰੇ ਹੀ ਮਤਲਬ ਕਿ ਬਹੁਤ ਮਿਹਨਤ ਕਰ ਰਹੇ ਆ। ਜਿਸ ਤਰ੍ਹਾਂ ਸਾਡੇ ਚੌਵੀ ਕੌਂਸਲਰ ਜਿੱਤੇ ਆ ਪਾਰਟੀ ਦੇ, ਹੋਰ ਵੀ ਸਾਡੇ ਨਾਲ ਅਟੈਚ ਹੋਣ ਦੇ ਆ ਜਾਂ ਜਿਹੜੇ ਜਿੰਨੇ ਵੀ ਜਿੱਤੇ ਉਹਨਾਂ ਨਾਲ ਸਾਡੀ ਪਾਰਟੀ ਦੀ ਗੱਲਬਾਤ ਚੱਲਦੀ ਪਈ ਆ। ਬਾਕੀ ਅਸੀਂ ਤਾਂ ਇਹੋ ਆਸ ਕਰਦੇ ਆ ਕਿ ਜਿਹੜਾ ਮੇਅਰ ਆ ਉਹ ਸਾਡੀ ਪਾਰਟੀ ਦਾ ਹੀ ਹੋਵੇਗਾ, ਤੇ ਮੈਨੂੰ ਵਿਸ਼ਵਾਸ ਆ ਕਿ ਜਿਹੜੀ ਪਾਰਟੀ ਆ ਉਹ ਪਹਿਲ ਦੇ ਆਧਾਰ 'ਤੇ ਹਲਕਾ ਦੱਖਣੀ ਦੇ ਵਿੱਚੋਂ ਸਾਡੇ ਕੋਈ ਜਿਸ ਤਰ੍ਹਾਂ ਕੋਈ ਸੀਨੀਅਰ ਬੰਦਾ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਮਿਹਨਤ ਕੀਤੀ ਹੋਵੇ ਜਾਂ ਪਾਰਟੀ ਪੁਰਾਣੇ ਸਮੇਂ ਤੋਂ ਪਾਰਟੀ ਦੇ ਨਾਲ ਜਿਹੜੇ ਸਟੈਂਡ ਰਹੇ ਆ, ਪਾਰਟੀ ਦੇ ਵਿੱਚ ਹਰ ਉਹਨਾਂ ਐਕਟੀਵਿਟੀ ਜਿਹੜੀਆਂ ਕੀਤੀਆਂ, ਇਹੋ ਜਿਹੇ ਜਿਹੜੇ ਇਨਸਾਨ ਆ ਜਿਹੜੇ ਮਤਲਬ ਕਿ ਹਰ ਟਾਈਮ ਲੋਕਾਂ ਦੇ ਵਿੱਚ ਰਹਿੰਦੇ, ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਦੇ ਆ, ਅਸੀਂ ਤਾਂ ਚਾਹੁੰਦੇ ਆ ਕਿ ਇਹੋ ਜਿਹੇ ਇਨਸਾਨ ਨੂੰ ਮੇਅਰ ਦੇ ਅਹੁਦੇ ਨਾਲ ਨਵਾਜਿਆ ਜਾਣਾ ਚਾਹੀਦਾ।
ਤੇ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਹਲਕਾ ਦੱਖਣੀ ਦੇ ਵਿੱਚੋਂ ਸਭ ਤੋਂ ਵੱਧ ਸੀਟਾਂ ਰਹੀਆਂ ਨੇ ਆਮ ਆਦਮੀ ਪਾਰਟੀ ਦੀਆਂ, ਤੇ ਡਾਕਟਰ ਸਾਹਿਬ ਨੇ ਵੀ ਇਸ ਹਲਕੇ 'ਚ ਬਹੁਤ ਮਿਹਨਤ ਕੀਤੀ ਹੈ। ਕੀ ਦੇਖਦੇ ਹੋ ਕਿ ਮੇਅਰ ਜਿਹੜਾ ਹਲਕਾ ਦੱਖਣੀ ਤੋਂ ਹੋਏਗਾ?
ਬਿਲਕੁਲ, ਮੈਂ ਤਾਂ ਇਹੋ ਆਸ ਕਰਦਾ ਪਾਰਟੀ ਤੋਂ ਕਿ ਅਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਮੇਅਰ ਬਣੇਗਾ ਤੇ ਉਹ ਪਹਿਲ ਦੇ ਆਧਾਰ 'ਤੇ ਸਾਡੇ ਹਲਕਾ ਦੱਖਣੀਆਂ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਕੌਂਸਲਰ ਆ ਜਿੱਤੇ, ਉਹਨਾਂ ਨੂੰ ਰੈਫਰੈਂਸ ਕਰਨ, ਉਹਨਾਂ ਨੂੰ ਮਤਲਬ ਕਿ ਪਹਿਲ ਦੇ ਆਧਾਰ 'ਤੇ ਰੱਖਣ। ਤੇ ਨਾਲੇ ਅਸੀਂ ਬਹੁਤ ਇੱਥੇ ਐਮ ਐਲ ਏ ਸਾਹਿਬ ਦੇ ਨਾਲ ਸਾਰਿਆਂ ਮਿਹਨਤ ਕੀਤੀ ਆ, ਤੇ ਹਲਕਾ ਦੱਖਣੀ ਦੇ ਵਿੱਚ ਨਹੀਂ, ਸਾਰੇ ਸ਼ਹਿਰ ਦੇ ਵਿੱਚ ਹੀ ਚਲੋ ਜਿੰਨੇ ਵੀ ਐਮ ਐਲ ਏ ਸਾਹਿਬ ਆ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤੇ ਆ, ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਆ, ਤਾਂ ਹੀ ਤੇ ਹੁਣ ਸਾਡਾ ਜਿਹੜਾ ਇਹ ਬੂਟੇ ਲੱਗੇ ਆ ਜਿਹੜੇ ਚੌਵੀ ਕੌਂਸਲਰ ਬਣੇ ਆ, ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਮੇਅਰ ਵੀ ਜਲਦੀ ਹੀ ਸਾਡੀ ਪਾਰਟੀ ਜਿਹੜਾ ਬਣਾਏਗੀ।
ਲੋਕਾਂ ਦਾ ਧਿਆਨ ਵੀ ਇਸ ਸਮੇਂ ਅੰਮ੍ਰਿਤਸਰ ਦੀ ਮੇਅਰ ਦੀ ਸੀਟ ਦੇ ਉੱਤੇ ਪ੍ਰੋਪਰਲੀ ਲੱਗਾ। ਲੋਕ ਵੀ ਜ- ਜਾਣਨ 'ਚ ਉਤਸੁਕਤਾ ਹੈ, ਉਹਨਾਂ ਦੇ ਮਨ ਦੇ ਵਿੱਚ, ਦਿਲਾਂ ਦੇ ਵਿੱਚ ਉਤਸੁਕਤਾ ਹੈ ਕਿ ਕਿਹੜੀ ਪਾਰਟੀ ਅੱਗੇ ਆਉਂਦੀ ਹੈ ਜਿਹੜੀ ਮੇਅਰ ਬਣਾਉਣ ਦੇ ਵਿੱਚ ਸਫਲ ਹੋਊਗੀ।
ਦੇਖੋ, ਲੋਕਾਂ ਦੇ ਜੋ ਮਨ ਦੇ ਵਲਵਲੇ ਆ, ਹੋ ਸਕਦਾ ਦੋਵਾਂ ਚੌਹਾਂ ਦਿਨਾਂ ਦੇ ਵਿੱਚ ਹੀ ਸਾਰੇ ਮਤਲਬ ਕਿ ਦੂਰ ਹੋ ਜਾਣ, ਕਿਉਂਕਿ ਅਸੀਂ ਆਸ ਕਰਦੇ ਹਾਂ ਕਿ ਸਾਡੀ ਹੀ ਪਾਰਟੀ ਜਿਹੜੀ ਆ ਕਿ ਪਹਿਲ ਦੇ ਆਧਾਰ ਤੇ ਮੇਅਰ ਬਣਾਵੇਗੀ। ਅਸੀਂ ਜਿਹੜੀ ਸਾਡੇ ਅੰਮ੍ਰਿਤਸਰ ਦੀ ਜਿੰਨੀ ਵੀ ਜਨਤਾ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ ਮੇਅਰ ਆ ਉਹ ਅਸੀਂ ਆਮ ਆਦਮੀ ਪਾਰਟੀ ਦਾ ਹੀ ਬਣਾਵਾਂਗੇ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਅੰਮ੍ਰਿਤਸਰ ਦਾ ਵਿਕਾਸ ਆ ਉਹਨੂੰ ਹੋਰ ਵਧੀਆ ਤਰੀਕੇ ਨਾਲ ਕਰ ਸਕੀਏ। ਬਾਕੀ ਜਿੰਨੇ ਵੀ ਸਾਡੇ ਵੋਟਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਲੋਹੜੀ ਦੀਆਂ ਸਾਰੇ ਮੇਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।